ਮੈਂ ਦੇਖੋ, ਜਿੱਦਾਂ ਅੱਗੇ ਮੈਂ ਕਿਹਾ ਵਾ ਕਿ ਮੈਂ ਭਾਜੀ ਨੂੰ ਬਿਨਾਂ ਜਾਣੇ ਵੀ ਓਨਾ ਪਿਆਰ ਕਰਦਾ ਰਿਹਾ ਤੇ ਅੱਜ ਹੁਣ ਜਾਣਦਾ ਤੇ ਫਿਰ ਵੀ ਓਨਾ ਹੀ ਪਿਆਰ ਵਧਿਆ ਹੀ ਆ। ਮੇਰਾ ਇੱਕ ਜਿਹੜਾ ਇਮੋਸ਼ਨ ਆ ਭਾਜੀ ਨੂੰ ਲੈ ਕੇ, ਪਹਿਲੇ ਦਿਨ ਤੋਂ ਮੈਨੂੰ ਯਾਦ ਆ, ਮੈਂ ਆਪਣੇ ਜਿੰਨੇ ਮੇਰੇ ਛੋਟੇ ਕਜ਼ਨਸ ਹੁੰਦੇ ਸੀ, ਉਹਨਾਂ ਨੂੰ ਇੱਕੋ ਹੀ ਕਹਿੰਦਾ ਹੁੰਦਾ ਸੀ ਵੀ ਸਿੰਗਰ ਇੱਕੋ ਹੀ ਆ, ਬੱਬੂ। ਉਦੋਂ ਮੈਂ ਵੀ ਛੋਟਾ ਹੁੰਦਾ ਸੀ, ਵੀ ਉਹਨਾਂ ਨੂੰ ਲੜਨਾ ਵੀ ਸਿੰਗਰ ਇੱਕੋ ਹੀ ਆ, Babbu Maan ਹੈ ਨਾ। ਤੇ ਮੈਂ ਉਹ ਵਾਲੀ ਇਮੋਸ਼ਨ ਚੋਂ ਆਉਂਦਾ ਵਾਂ ਔਰ ਮੈਂ ਅੱਜ ਵੀ ਉਹ ਇਮੋਸ਼ਨ ਕੈਰੀ ਕਰਦਾ। ਤੇ ਭਾਜੀ ਤੋਂ ਜਿਹੜੀ ਚੀਜ਼ ਮੈਂ ਜਿੱਦਾਂ ਭਾਜੀ ਖੁਦ ਕੰਪੋਜ਼ ਕਰਦੇ ਰਹੇ, ਲਿਖਦੇ ਰਹੇ, ਤੇ ਮੇਰੀ ਵੀ ਸ਼ੁਰੂ ਤੋਂ ਇਹੀ ਰਹੀ ਕਿ ਯਾਰ ਮੈਂ ਜੇ ਭਾਜੀ ਇੱਦਾਂ ਦੀ ਚੀਜ਼ ਕਰਦੇ ਨੇ, ਖੁਦ ਕੰਪੋਜ਼ ਕਰਕੇ ਲਿਖਦੇ, ਮੈਂ ਵੀ ਉੱਦਾਂ ਦੀ ਗਾਇਕੀ ਕਰਨੀ ਆ। ਤੇ ਮੈਂ ਵੀ ਕੁਛ ਹੱਦ ਤੱਕ ਉਹ ਚੀਜ਼ ਨੂੰ ਕੈਰੀ ਕਰ ਰਿਹਾ ਭਾਈ ਤੋਂ ਸਿੱਖ ਕੇ। ਬਟ ਭਾਜੀ ਸਾਨੂੰ ਡਾਂਟ ਵੀ ਦੇਣ, ਭਾਜੀ ਜੋ ਮਰਜ਼ੀ ਕਹਿ ਦੇਣ, ਰਹਿਣੇ ਸਾਡੇ ਚਾਚਾ ਹੀ ਆ। ਆਪਾਂ ਹੁਣ ਇਹਨਾਂ ਨੂੰ ਜਾਣ ਨਹੀਂ ਦਿੰਦੇ, ਆਪਾਂ ਇਹਨਾਂ ਦੇ ਗੋਡੇ ਫੜ ਲੈਂਦੇ ਜਿਹਦੇ ਗੁੱਸੇ ਵੀ ਹੁੰਦੇ ਨੇ ਨਾ, ਇੱਕ ਗੋਡਾ ਮੈਂ ਫੜਦਾ, ਇੱਕ ਸ਼ਾਨ ਬਾਈ। ਆਪਾਂ ਹੁਣ ਹਿੱਲਣ ਨਹੀਂ ਦੇਣੇ ਭਾਜੀ, ਇਹ ਸਾਡੇ ਨੇ। ਇਹਨਾਂ ਨੂੰ ਪਹਿਲੀ ਗੱਲ ਵੀ ਭਾਜੀ ਨਾਲ ਜਿੱਦਾਂ ਮੈਨੂੰ ਬਹੁਤ ਸਾਰਿਆਂ ਨੇ ਪੁੱਛਦੇ, ਆਪਾਂ ਜਦੋਂ ਪਾਗਲ ਗਾਣਾ ਕੀਤਾ ਸੀ ਕਿ ਯਾਰ ਤੂੰ ਕਿੱਦਾਂ ਗਾਣਾ ਉਹਨਾਂ ਨਾਲ ਕੀਤਾ? ਮੈਂ ਕਿਹਾ ਮੈਂ ਗੋਡੇ ਫੜ ਕੇ ਗਾਣਾ ਕੀਤਾ ਵਾ, ਜਿੰਨੇ ਕਰਨਾ ਗੋਡੇ ਫੜ ਲਓ ਜਾ ਕੇ। ਤੇ ਸੇਮ I think film ਜਿਹੜੀ ਮੈਂ ਬੇਸਿਕਲੀ ਇਹ ਫਿਲਮ 'ਚ ਹਾਂ ਕੀਤੀ ਆ, ਉਹ ਭਾਜੀ ਦੇ ਕਰਕੇ ਕੀਤੀ, ਕਿਉਂਕਿ ਮੈਂ I think ਮੈਂ ਬਹੁਤ ਜ਼ਿਆਦਾ ਇਹਨਾਂ ਨੂੰ ਪਿਆਰ ਕਰਦਾ। ਤੇ ਫਿਲਮ ਦੇ ਨਾਲ ਕੀ ਹੁੰਦਾ, ਜਦੋਂ ਤੁਹਾਨੂੰ ਇੱਕ ਸਟੋਰੀ ਇੱਦਾਂ ਰਿਪਰੈਜ਼ੈਂਟ ਕੀਤੀ ਜਾਵੇ ਜਿਹੜਾ ਸਾਡਾ ਪਿਆਰ, I think ਉਹ ਧੀਰਜ ਭਾਈ ਨੇ ਸਟੋਰੀ ਉੱਦਾਂ ਦੀ ਲਿਖੀ ਕਿ ਉਹੀ ਸਕਰੀਨ 'ਤੇ ਤੁਹਾਨੂੰ ਦੇਖਣ ਨੂੰ ਮਿਲੇਗਾ। ਉਹ ਜਿਹੜੇ ਇੱਕ ਭਰਾ ਵੱਡੇ ਨੂੰ ਲੈ ਕੇ ਜਿਹੜੀ ਇੱਕ ਸ਼ਰਮ ਵੀ ਹੁੰਦੀ ਹੈ ਅੱਖਾਂ ਦੇ ਵਿੱਚ, ਉਹ I think ਸਾਡੀ ਫਿਲਮ 'ਚ ਨਿਕਲੀ, ਕਿਉਂਕਿ ਉਹ ਮੇਰੇ 'ਚ ਨੈਚੁਰਲੀ ਆ ਭਾਈ ਨੂੰ ਲੈ ਕੇ। ਉਹ ਮੈਂ ਐਕਟਿੰਗ ਨਹੀਂ ਕੀਤੀ, ਐਵੇਂ ਨਾ ਸਮਝੋ ਮੈਂ ਐਕਟਰ ਤਗੜਾ ਵਾਂ। <laughs> ਬਟ ਭਾਜੀ ਨੂੰ ਲਵ you always. ਤੇ ਭਾਈ ਤੁਹਾਡਾ ਧੰਨਵਾਦ Punjabi ਭਾਸ਼ਾ ਨੂੰ ਜਗ੍ਹਾ ਜਗ੍ਹਾ ਪਹੁੰਚਾਉਣ ਲਈ ਤੇ ਸਾਡੇ ਵਰਗੇ ਕਲਾਕਾਰਾਂ ਨੂੰ ਇਨਸਪਾਇਰ ਕਰਨ ਵਾਸਤੇ, ਹੋਰ Punjabi ਭਾਸ਼ਾ ਨੂੰ ਅੱਗੇ ਲੈ ਕੇ ਜਾਣ ਲਈ। Thank you. ਆਪਾਂ ਤੇ ਚਾਚਾ ਭਤੀਜਾ ਦਾ ਆਪਾਂ ਹਾਸੇ ਨਾਲ ਕਹਿੰਦੇ ਹੁੰਦੇ, ਬਟ ਮੇਰੇ ਭਾਜੀ ਵੱਡੇ ਭਾਜੀ ਨੇ ਹਮੇਸ਼ਾ। I think ਕਿਉਂਕਿ ਜਦੋਂ ਆਪਾਂ ਐਜ਼ ਅ ਫੈਮਿਲੀ ਵੀ ਮਿਊਜ਼ਿਕ ਸੁਣਦੇ ਰਹੇ ਹਾਂ ਜਾਂ ਐਜ਼ ਅ ਪਿੰਡ 'ਚ ਵੀ ਮਿਊਜ਼ਿਕ ਸੁਣਦੇ ਰਹੇ ਹਾਂ, ਤੇ ਉਦੋਂ ਭਾਜੀ ਦੇ ਗਾਣੇ ਨਾਲ ਦੀ ਨਾਲ ਜਿੱਦਾਂ ਗੁਰਦਾਸ ਮਾਨ ਸਾਹਿਬ ਦੇ ਗਾਣੇ, ਉਹ ਗਾਣੇ ਦਾ ਉਦੋਂ ਦੌਰ ਸੀ। ਔਰ ਕਿਉਂਕਿ ਤੁਹਾਡੇ ਜਦੋਂ ਡੈਡ ਕੋਈ ਮਿਊਜ਼ਿਕ ਸੁਣ ਰਹੇ ਹੁੰਦੇ ਆ ਤੇ ਤੁਸੀਂ ਵੀ ਉਹ ਮਿਊਜ਼ਿਕ ਸੁਣ ਰਹੇ ਹੁੰਦੇ ਹੋ, ਉਹ ਜਿਹੜਾ ਇੱਕ ਇਮੋਸ਼ਨ ਬਹੁਤ ਵਧੀਆ ਤੁਸੀਂ ਕੈਰੀ ਕਰਦੇ ਹੋ ਨਾਲ, ਹੈ ਨਾ, ਕਿਉਂਕਿ ਵਿਆਹਾਂ 'ਤੇ ਉਹੀ ਗਾਣੇ ਵੱਜਣੇ, ਸਾਰੇ ਪਰਿਵਾਰ ਨੇ ਨਾਲ ਭੰਗੜਾ ਪਾਉਣਾ। ਤੇ I think ਮੇਰੇ ਪਿੰਡ ਵਾਲੇ ਬਹੁਤ ਗੁੱਡ ਫੀਲ ਕਰਦੇ, ਬਹੁਤ ਵਧੀਆ ਫੀਲ ਕਰਦੇ ਆ ਬਈ ਮੈਂ ਫਾਈਨਲੀ ਜਿੱਦਾਂ ਭਾਜੀ, ਕਿਉਂਕਿ ਮੈਂ ਬਚਪਨ ਤੋਂ ਭਾਜੀ ਨੂੰ ਬਹੁਤ ਪਿਆਰ ਕੀਤਾ ਤੇ ਉਹ ਉਹਨਾਂ ਨੂੰ ਵਧੀਆ ਲੱਗਦਾ ਕਿ ਮੈਂ ਜਿਹੜੀ ਚੀਜ਼ ਕਹਿੰਦਾ ਸੀ ਉਹ ਮੈਂ ਹੁਣ ਉਹਨੂੰ ਕਰ ਰਿਹਾ ਵਾਂ ਜਾਂ ਉਸ ਚੀਜ਼ ਨੂੰ ਜੀ ਰਿਹਾ ਵਾਂ। ਤੇ ਇੱਕ ਦਿਨ ਮੇਰੇ ਕਜ਼ਨ ਵੀ ਆਏ ਸੀ ਪਿੰਡੋਂ, ਫਿਰ ਭਾਜੀ ਨੂੰ ਉਹਨਾਂ ਨਾਲ ਮਿਲਵਾਇਆ ਤੇ ਉਹ ਵੀ ਬੜਾ ਪ੍ਰਾਊਡਲੀ ਜੇ ਪਿੰਡ ਜਾ ਕੇ ਫਿਰ ਚੀਜ਼ਾਂ ਦੱਸਦੇ ਨੇ ਸਾਰਿਆਂ ਨੂੰ, ਹੈ ਨਾ, ਕਿਉਂਕਿ ਜਦੋਂ ਤੁਸੀਂ ਆਪਣੀ ਭਾਸ਼ਾ 'ਚ ਜਾਂ ਤੁਸੀਂ, ਮੈਂ ਤਾਂ ਹਮੇਸ਼ਾ ਅੱਜ ਤੱਕ ਜਿੰਨੇ ਗਾਣੇ ਵੀ ਕੋਸ਼ਿਸ਼ ਕੀਤੀ ਆ ਕਿ ਆਪਣੀ ਭਾਸ਼ਾ 'ਚ ਹੀ ਗਾ ਕੇ ਅੱਗੇ ਹਰ ਜਗ੍ਹਾ ਗਏ ਆ, ਉਹ ਵੱਖਰੀ ਗੱਲ ਆ। ਲੋਕਾਂ ਨੂੰ, ਕਿਉਂਕਿ ਮੈਂ Punjabi ਇੰਨੀ ਸਿੰਪਲ ਤਰੀਕੇ ਨਾਲ ਬੋਲ ਦਿੰਦਾ, ਲੋਕਾਂ ਨੂੰ ਲੱਗਦਾ ਕਿ ਇਹ Punjabi ਨਹੀਂ, ਹੋਰ ਹੀ ਕੋਈ ਭਾਸ਼ਾ ਵਾ। ਬਟ ਕਿਉਂਕਿ ਸਿੱਖਿਆ ਤੇ ਵੇਖਿਆ ਭਾਜੀ ਨੂੰ ਆ, ਤੇ ਕੋਸ਼ਿਸ਼ ਇਹ ਰਹਿੰਦੀ ਆ ਕਿ ਕੁਛ ਇੱਦਾਂ ਦਾ ਕੀਤਾ ਜਾਵੇ ਕਿ ਆਪਣੀ ਜਿਹੜੀ ਲਿਪੀ ਆ ਇਹਨੂੰ ਗਾਂਹ ਲੈ ਕੇ ਜਾਇਆ ਜਾਵੇ। ਤੇ ਉਹ I think ਪਿੰਡ ਦਾ ਕਨੈਕਸ਼ਨ, ਸਾਡੀ ਫੈਮਿਲੀ ਦਾ ਕਨੈਕਸ਼ਨ ਜਾਂ ਸਾਰੀਆਂ ਫੈਮਲੀਆਂ ਦਾ ਕਨੈਕਸ਼ਨ ਜਿਹੜਾ ਵਾ ਉਹ ਮਿਊਜ਼ਿਕ ਨਾਲ ਰਿਲੇਟਡ ਆ। ਪੰਜਾਬ ਇੱਕ ਮਿਊਜ਼ੀਕਲ ਸਟੇਟ ਆ ਜਿੱਥੇ ਉਹ ਬਹੁਤ ਸਾਰੇ ਫਨਕਾਰ ਨਿਕਲੇ ਨੇ, ਤੇ ਉਹ I think ਸਾਡੇ ਪਿੰਡ ਵਾਲਿਆਂ ਬਹੁਤ ਗੁੱਡ, ਵਧੀਆ ਮਾਣ ਵਾਲੀ ਗੱਲ ਫੀਲ ਕੀਤੀ ਮੇਰੇ ਮੋਮ ਡੈਡ ਨੇ ਵੀ। ਅਜੇ ਉਹਨਾਂ ਨੇ ਮਿਲਣਾ, ਮੈਂ ਭਾਈ ਨੂੰ ਕਿਹਾ ਪਿੰਡ ਚਲੋ ਕਿਸੇ ਦਿਨ, ਇਹਨਾਂ ਨੂੰ ਧਾਰੋਵਾਲੀ ਦਾ ਗੇੜਾ ਲਵਾਉਣਾ, ਕਿਸੇ ਦਿਨ ਬਟਾਲਾ ਸ਼ਹਿਰ ਘੁਮਾਉਣਾ ਇਹਨਾਂ ਨੂੰ। ਤੇ I think ਉੱਧਰ ਵੀ ਜਦੋਂ ਕਿਤੇ ਜਾਵਾਂਗੇ ਉੱਥੇ ਉਹ ਰੌਣਕ ਲੱਗੇਗੀ ਪਿੰਡ 'ਚ।